ਕੌਮ ਘਾਤੀਆਂ ਨੂੰ ਮਿਲਣ ਉੱਚ ਰੁਤਬੇ, ਉਹ ਦੇਸ਼ ਭਗਤਾਂ ਨੂੰ ਡੰਨ ਫਾਂਸੀਆਂ ਦਾ। ਅਨਪੜ੍ਹਤਾ ਜਹਾਲਤ ਹੋਏ ਜਿੱਥੇ, ਵੀਰੋ ਰੱਬ ਰਾਖਾ ਦੇਸ਼ ਵਾਸੀਆਂ ਦਾ। ਉੱਥੇ ਰੱਬ ਰਾਖਾ ਹੀ ਹੋਇਆ ਕਰਦਾ। ਪਰ ਜਿੱਥੇ ਗਦਾਰਾਂ ਨੂੰ ਸਨਮਾਨ ਮਿਲਣ ਲੱਗ ਜਵੇ ਨਾ, ਤੁਰਕੀ, ਆਟੋਮਾਨ ਅੰਪਾਇਰ, ਤੁਰਕ ਰਾਜ, ਗੈਰੀ ਢਿੱਲੋਂ ਨੇ ਬੜੇ ਕਮਾਲ ਦੀ ਇਹ ਗੱਲ ਲਿਖੀ ਸੀ। ਉਹ ਕਹਿੰਦਾ, ਮੇਰੀ ਕਿਸੇ ਤੁਰਕੀ ਵਾਲੇ ਦੇ ਨਾਲ ਜਦੋਂ ਗੱਲਬਾਤ ਹੋਈ ਨਾ ਮੈਸੇਂਜਰ ਤੇ, ਕਹਿੰਦਾ ਮੈਂ ਜਦੋਂ ਉਹਦੇ ਨਾਲ ਗੱਲਬਾਤ ਅੱਗੇ ਚਲਾਈ, ਕਹਿੰਦਾ ਮੈਂ ਪੁੱਛਿਆ ਵੀ ਤੁਸੀਂ ਇਹ ਜਿਹੜਾ ਰਾਜ ਸੀ ਐਡਾ ਵੱਡਾ ਕਿਵੇਂ ਕਾਇਮ ਕੀਤਾ? ਕਹਿੰਦਾ ਉਹਨੇ ਕਮਾਲ ਦੀਆਂ ਗੱਲਾਂ ਕਹੀਆਂ। ਉਹ ਕਹਿੰਦਾ ਅਸੀਂ ਰਾਜ ਭਾਗ ਕਾਇਮ ਕਰਨ ਵਾਸਤੇ ਸਾਡੇ ਵੱਡਿਆਂ ਨੇ ਤਿੰਨ ਕੰਮ ਕੀਤੇ। ਧਿਆਨ ਨਾਲ ਸੁਣਿਓ। ਪਹਿਲਾ ਕੰਮ ਉਹ ਕਹਿੰਦਾ ਅਸੀਂ ਦੁਸ਼ਮਣ ਨਾਲ ਬਾਅਦ ਚ ਲੜਦੇ ਸੀ, ਪਹਿਲਾਂ ਅਸੀਂ ਆਪਦੇ ਗਦਾਰ ਮਾਰਦੇ ਸੀ, ਜਿਹੜੇ ਗਦਾਰੀਆਂ ਕਰਦੇ ਸੀ ਪਹਿਲਾਂ। ਫਿਰ ਦੂਜਾ, ਸਾਡੇ ਬਜ਼ੁਰਗਾਂ ਨੇ ਉਹਨਾਂ ਲੋਕਾਂ ਦੀ ਰੱਜ ਕੇ ਇੱਜ਼ਤ ਕੀਤੀ ਤੇ ਸੇਵਾ ਕੀਤੀ, ਸਨਮਾਨ ਕੀਤਾ ਜਿਹੜੇ ਰਾਜ ਭਾਗ ਲਈ ਸਾਡੇ ਲਈ ਲੜੇ। ਉਹਨਾਂ ਨੂੰ ਅਸੀਂ ਦੁਰਕਾਰਿਆ ਨਹੀਂ। ਪਹਿਲੀ ਉਹਨੇ ਗੱਲ ਕਹੀ, ਅਸੀਂ ਦੁਸ਼ਮਣ ਨਾਲ ਬਾਅਦ ਚ ਲੜੇ, ਪਹਿਲਾਂ ਆਪਦੇ ਗਦਾਰਾਂ ਨਾਲ ਲੜੇ। ਦੂਜੇ ਨੰਬਰ ਤੇ ਆਖੀ ਗੱਲ ਵੀ ਸਾਡੇ ਬਜ਼ੁਰਗਾਂ ਨੇ ਹਰ ਇੱਕ ਉਸ ਇਨਸਾਨ ਦਾ ਸਨਮਾਨ ਕੀਤਾ, ਇੱਜ਼ਤ ਕੀਤੀ ਜਿਹੜਾ ਆਪਦੀ ਦੇਸ਼ ਕੌਮ ਦੇ ਲਈ ਲੜਿਆ। ਫਿਰ ਤੀਜੀ ਗੱਲ ਕਹਿੰਦਾ, ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਨਾ, ਉਹਨਾਂ ਦੇ ਘਰਦਿਆਂ ਨੇ ਵੀ ਉਹਨਾਂ ਨੂੰ ਮੂੰਹ ਨਹੀਂ ਲਾਇਆ, ਦੂਜੇ ਨੇ ਤਾਂ ਲਾਉਣਾ ਹੀ ਕੀ ਸੀ। ਪਰ ਅੱਜ ਦੇ ਸੰਦਰਭ ਦੇ ਵਿੱਚ ਆਪਾਂ ਵੇਖਦੇ ਹਾਂ ਜੇ ਸਾਡੀ ਕੌਮ ਦੇ ਵਿੱਚ ਉਲਟ ਹੋ ਗਿਆ। ਜਦੋਂ ਸਾਡਾ ਰਾਜ ਭਾਗ ਆਇਆ, ਉਦੋਂ ਪਹਿਲਾਂ ਦੀ ਗੱਲ ਵੱਖਰੀ ਏ, ਪਰ ਜਦੋਂ ਅੱਜ ਵੇਖਦੇ ਹਾਂ, ਜਿਨ੍ਹਾਂ ਨੇ ਅਟੈਕ ਕੀਤਾ ਅਸੀਂ ਉਹ ਵੀ ਜਿਤਾਏ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਅਸੀਂ ਫਿਰ ਵੀ ਪੰਥ ਦੇ ਨੁਮਾਇੰਦੇ ਮੰਨ ਬੈਠੇ। ਵੇਖੋ, ਜਿਹੜੇ ਸਾਡੇ ਲਈ ਪਿੱਠ ਛੁਰਾ ਮਾਰਦੇ ਰਹੇ ਤੇ ਅਸੀਂ ਰੱਜ ਕੇ ਉਹਨਾਂ ਦੇ ਸਨਮਾਨ ਕੀਤੇ। ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਤੇ ਸਾਡੀਆਂ ਹੀ ਪੰਥਕ ਸਰਕਾਰਾਂ ਜਿਹੜੀਆਂ ਕਹਿੰਦੀਆਂ ਬਣ ਕੇ ਉਹਨਾਂ ਨੂੰ ਅਸੀਂ ਕੁਰਸੀਆਂ ਦੇ ਦਿੱਤੀਆਂ, ਡੀਜੀਪੀ ਲਾ ਦਿੱਤੇ ਗਏ। ਉਲਟ ਚੱਲੇ ਅਸੀਂ, ਜਮਾਂ ਹੀ ਉਲਟ।